ਸਮੂਹ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, Guru Sahib ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ।
What about plus one?
ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਯਾਦ ਕਰ ਰਹੇ ਹਾਂ, ਉਹਨਾਂ ਦੀ ਜੀਵਨੀ ਤੇ ਚਾਨਣਾ ਪਾ ਰਹੇ ਹਾਂ, ਇਸੇ ਲੜੀ ਤਹਿਤ ਅੱਜ ਆਪਾਂ ਵਿਚਾਰ ਕਰਾਂਗੇ ਸਰਸਾ ਤੋਂ ਵਿਖੜੇ ਪੈਂਡੇ।
Payment तो बोल ही दो बच्चों को। अच्छा, फिर परचेजिंग की और रेंट की।
ਮਾਤਾ ਗੁਜਰੀ ਜੀ ਨੇ ਕਿਵੇਂ ਇਹ ਪੈਂਡੇ ਸਰ ਕੀਤੇ, ਆਪਾਂ ਇਸ ਤੇ ਚਾਨਣਾ ਪਾਵਾਂਗੇ। ਅਨੰਦਪੁਰ ਸਾਹਿਬ ਦੀ ਨੰਦਾਂ ਦੀ ਪੁਰੀ ਨੂੰ ਛੱਡਣ ਤੋਂ ਬਾਅਦ ਗੁਰੂ ਸਾਹਿਬ ਜੀ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ। ਆਪਾਂ ਉਸ ਸਮੇਂ ਨੂੰ ਅੱਖਾਂ ਬੰਦ ਕਰਕੇ ਉਸ ਧਿਆਨ ਨੂੰ ਆਪਣੀਆਂ ਧਿਆਨ ਵਿੱਚ ਲੈ ਕੇ ਆਈਏ ਕੀ ਉਹ ਸਮਾਂ ਸੀ। ਪੋਹ ਦੀ ਠੰਡੀ ਠਾਰ ਰੁੱਤ, ਦਸੰਬਰ ਮਹੀਨਾ, ਠੰਡੀ ਠਾਰ ਹਵਾ ਹੱਡਾਂ ਨੂੰ ਚੀਰ ਰਹੀ ਸੀ, ਉੱਤੋਂ ਵਰਖਾ ਹੋ ਰਹੀ ਸੀ, ਉਧਰੋਂ ਸਰਸਾ ਨਦੀ ਨੂੰ ਪਾਰ ਕਰਨਾ ਸੀ। ਸਰਸਾ ਦਾ ਪਾਣੀ ਵੀ ਪੂਰੇ ਛੱਲਾਂ ਤੇ ਸੀ, ਕਹਿਰ ਵਰਤਾ ਰਿਹਾ ਸੀ, ਪਰ ਗੁਰੂ ਸਾਹਿਬ ਜੀ ਮੇਰੇ ਬਾਜਾਂ ਵਾਲੇ ਮਾਹੀ ਸੱਚੇ ਪਾਤਸ਼ਾਹ ਆਪਣਾ ਨੇਮ ਪੂਰਾ ਕੀਤਾ। ਆਸਾ ਦੀ ਵਾਰ ਜੀ ਦੇ ਭੋਗ ਉਪਰੰਤ ਹੁਕਮ ਕੀਤਾ ਸਰਸਾ ਨਦੀ ਨੂੰ ਪਾਰ ਕਰਨ ਦਾ। ਇੰਨੀ ਬਿਜਲੀ ਲਿਸ਼ਕ ਰਹੀ ਸੀ ਕਿ ਘਨ ਘੋਰ ਹਨੇਰ ਛਾਇਆ ਹੋਇਆ ਸੀ, ਹਨੇਰਾ ਛਾਇਆ ਹੋਇਆ ਸੀ। ਗੁਰੂ ਸਾਹਿਬ ਜੀ ਨੇ, ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਦਾ ਆਸਰਾ ਲੈਂਦਿਆਂ ਹੋਇਆਂ ਸਰਸਾ ਨਦੀ ਨੂੰ ਪਾਰ ਕੀਤਾ। ਉਹ ਸਰਸਾ ਦੇ ਪਾਣੀ ਨੇ ਜਿੱਥੇ ਪਰਿਵਾਰ ਨੂੰ ਅਲੱਗ ਕੀਤਾ, ਉੱਥੇ ਸਾਰੇ ਪਰਿਵਾਰ ਨੂੰ ਖੇਰੂ ਖੇਰੂ ਕਰ ਦਿੱਤਾ। ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਅਲੱਗ ਰਾਸਤੇ ਤੇ ਚੱਲ ਪਏ। ਮਾਤਾ ਸਾਹਿਬ ਕੌਰ ਜੀ ਦਿੱਲੀ ਵੱਲ ਚੱਲ ਪਏ, ਗੁਰੂ ਸਾਹਿਬ ਜੀ ਚਮਕੌਰ ਦੀ ਗੜ੍ਹੀ ਵੱਲ ਚੱਲ ਪਏ। ਇਹ ਉਹ ਭਿਆਨਕ ਸਮਾਂ ਸੀ ਜਿਸ ਦੇ ਵਿੱਚ ਪੂਰਾ ਕਹਿਰ ਵਰਤ ਰਿਹਾ ਸੀ। ਸਰਸਾ ਨਦੀ ਨੇ ਵੀ ਆਪਣਾ ਕਹਿਰ ਵਰਤਾਇਆ, ਮੌਸਮ ਨੇ ਵੀ ਆਪਣਾ ਕਹਿਰ ਵਰਤਾਇਆ ਤੇ ਠੰਡ ਵੀ ਪੂਰੀ ਸੀ, ਪਰ ਮੇਰੇ ਗੁਰੂ ਸਾਹਿਬ ਜੀ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਸਿੱਖ ਸਭ ਚੜ੍ਹਦੀ ਕਲਾ ਵਿੱਚ ਸਨ। ਮਾਤਾ ਗੁਜਰੀ ਜੀ ਉਹ ਹੱਦੋਂ ਵੱਧ ਪਿਆਰੇ ਸਾਹਿਬਜ਼ਾਦੇ, ਇੱਕ ਹੱਥ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਫੜਿਆ ਤੇ ਦੂਜੇ ਹੱਥ ਵਿੱਚ ਬਾਬਾ ਫਤਿਹ ਸਿੰਘ ਜੀ ਨੂੰ ਫੜਿਆ ਆ। ਵਿਖੜੇ ਪੈਂਡੇ ਤੇ ਸਫ਼ਰ ਤੈਅ ਸ਼ੁਰੂ ਕਰ ਦਿੱਤਾ ਆ।
ਇਹ ਉਹ ਸਫ਼ਰ ਸੀ ਜਿਹੜੇ ਸਾਹਿਬਜ਼ਾਦੇ ਇੰਨੇ ਕੁ ਲਾਡਾਂ ਨਾਲ ਪਾਲੇ ਹੋਏ ਸੀ ਕਿ ਉਹਨਾਂ ਨੇ ਕਦੇ ਨੰਗਾ ਪੈਰ ਧਰਤੀ ਤੇ ਵੀ ਨਹੀਂ ਰੱਖਿਆ ਹੋਣਾ, ਤੇ ਅੱਜ ਉਹ ਕੰਡਿਆਲੇ ਰਸਤੇ ਤੇ ਮਾਤਾ ਜੀ ਦੇ ਨਾਲ ਚੱਲ ਰਹੇ ਨੇ। ਮਾਤਾ ਜੀ ਉਹ ਲੋ ਨੇ, ਉਹ ਰੋਸ਼ਨੀ ਨੇ ਜੋ ਹਨੇਰੇ ਵਿੱਚ ਉਹਨਾਂ ਲਈ ਇੱਕ ਚਾਨਣ ਬਣ ਰਹੀ ਹੈ, ਇੱਕ ਰਾਹ ਬਣ ਰਹੇ ਨੇ। ਮਾਤਾ ਜੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਅਕਾਲ ਪੁਰਖ ਦੇ ਭਾਣੇ ਵਿੱਚ ਸਫ਼ਰ ਨੂੰ ਤੈਅ ਕਰ ਰਹੇ ਨੇ। ਅਖੀਰ ਕੁੰਭੇ ਮਾਸ਼ਕੀ ਦੀ ਛੰਨ ਵਿੱਚ ਪਹੁੰਚੇ ਨੇ। ਕੁੰਭੇ ਮਾਸ਼ਕੀ ਦੇ ਪਰਿਵਾਰ ਨੇ ਲੰਗਰ ਪ੍ਰਸ਼ਾਦਾ ਛਕਾਇਆ, ਸੇਵਾ ਕੀਤੀ, ਆਰਾਮ ਕਰਨ ਲਈ, ਵਿਸ਼ਰਾਮ ਕਰਨ ਲਈ ਜੋ ਉਹਦੇ ਕੋਲੇ ਪਹੁੰਚ ਸੀ ਉਹਨਾਂ ਨੇ ਆਸਣ ਦਿੱਤਾ, ਬਿਸਤਰਾ ਦਿੱਤਾ। ਉਹ ਸਾਹਿਬਜ਼ਾਦੇ ਜਿਹੜੇ ਕਦੇ ਮਖਮਲੀ ਬਿਸਤਰਿਆਂ ਤੇ ਸੌਂਦੇ ਸਨ, ਅੱਜ ਆਪਣੀ ਮਾਤਾ ਦੇ ਨਾਲ, ਦਾਦੀ ਜੀ ਦੇ ਨਾਲ ਉਸ ਛੰਨ ਵਿੱਚ ਵਿਸ਼ਰਾਮ ਕਰ ਰਹੇ ਨੇ। ਰਾਤ ਗੁਜ਼ਰੀ, ਗੰਗੂ ਰਸੋਈਆ, ਗੁਰੂ ਘਰ ਦਾ ਰਸੋਈਆ ਉੱਥੇ ਆਣ ਪੁੱਜਾ। ਮਾਤਾ ਜੀ ਨੂੰ ਨਮਸਕਾਰ ਕੀਤੀ ਤੇ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋ, ਤੁਸੀਂ ਮੇਰੇ ਘਰ ਚੱਲੋ, ਤੁਸੀਂ ਉੱਥੇ ਸੁਰੱਖਿਅਤ ਰਹੋਗੇ। ਮਾਤਾ ਜੀ ਉਸ ਤੇ ਭਰੋਸਾ ਕਰਕੇ ਉਸ ਦੇ ਨਾਲ ਚੱਲ ਪਏ। ਜਾ ਪਹੁੰਚੇ ਮੋਰਿੰਡੇ ਗੰਗੂ ਦੇ ਘਰ। ਗੰਗੂ ਨੇ ਆਰਾਮ ਕਰਨ ਲਈ ਬਿਸਤਰਾ ਦਿੱਤਾ, ਆਰਾਮ ਕਰਨ ਲਈ ਕਿਹਾ। ਮਾਤਾ ਜੀ ਨੇ ਬੱਚਿਆਂ ਨੂੰ ਨਾਲ ਲੈ ਕੇ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਵਿਸ਼ਰਾਮ ਕੀਤਾ। ਰਾਤ ਹੋਈ ਤਾਂ ਮਾਤਾ ਜੀ ਕੋਲੇ ਕੁਛ ਥੈਲੀ ਸੀ, ਉਹਦੇ ਵਿੱਚ ਕੁਛ ਪੈਸੇ ਸੀ, ਕੁਛ ਮੋਹਰਾਂ ਸਨ, ਕੁਛ ਕੀਮਤੀ ਸਮਾਨ ਸੀ। ਤਾਂ ਉਹ ਗੰਗੂ ਦੀ ਨੀਤ ਨੀਤ ਖੋਟੀ ਹੋ ਗਈ, ਤਾਂ ਉਸਨੇ ਲਾਲਚ ਵਿੱਚ ਆ ਕੇ ਉਹ ਥੈਲੀ ਚੁੱਕ ਲਈ। ਜਿਵੇਂ ਇੱਕ ਸ਼ਾਇਰ ਲਿਖਦਾ ਹੈ, ਮਤ ਗੁਰੂਰ ਕਰ ਖੁਦਾ ਕੇ ਪਾਸ ਰਹਿਣੇ ਕਾ, ਮਤ ਗੁਰੂਰ ਕਰ ਖੁਦਾ ਕੇ ਪਾਸ ਰਹਿਣੇ ਕਾ, ਮੈਂਨੇ ਸਾਬਣਦਾਨੀ ਕੋ ਵੀ ਗੰਦੇ ਹੋਤੇ ਦੇਖਾ ਹੈ। ਚਾਹੇ ਉਹ ਗੰਗੂ ਰਸੋਈਆ ਬਾਰਾਂ ਸਾਲ ਗੁਰੂ ਘਰ ਵਿੱਚ ਰਿਹਾ ਸੀ, ਉਸ ਸੱਚੇ ਪਾਤਸ਼ਾਹ ਲਈ ਪ੍ਰਸ਼ਾਦਾ ਤਿਆਰ ਕਰਦਾ ਸੀ, ਸੰਗਤਾਂ ਲਈ ਕਰਦਾ ਸੀ, ਮਾਤਾ ਜੀ ਲਈ ਕਰਦਾ ਸੀ, ਪਰ ਅੱਜ ਕੁਛ ਚੰਦ ਪੈਸਿਆਂ ਦੇ ਪਿੱਛੇ, ਮਾਇਆ ਦੇ ਪਿੱਛੇ ਉਸਦੀ ਮੱਤ ਇੰਨੀ ਮਲੀਨ ਹੋ ਗਈ ਕਿ ਉਹ ਭੁੱਲ ਗਿਆ ਕਿ ਮੈਂ ਕਿਹਨਾਂ ਨਾਲ ਧੋਖਾ ਕਰ ਰਿਹਾ ਹਾਂ। ਜਦੋਂ ਮਾਤਾ ਜੀ ਨੇ ਕਿਹਾ, ਗੰਗੂ ਜੇ ਤੈਨੂੰ ਲੋੜ ਹੈ ਤਾਂ ਤੂੰ ਮਾਇਆ ਰੱਖ ਲੈ, ਪਰ ਗੰਗੂ ਇੰਨਾ ਕੁ ਲਾਲਚ ਵਿੱਚ ਬੇਵਸ ਹੋਇਆ ਪਿਆ ਸੀ ਕਿ ਗੁੱਸੇ ਵਿੱਚ ਆ ਕੇ ਮੋਰਿੰਡੇ ਕੋਤਵਾਲੀ ਵਿੱਚ ਜਾ ਕੇ ਇਤਲਾਹ ਕਰ ਦਿੱਤੀ ਕਿ ਮਾਤਾ ਜੀ ਤੇ ਸਾਹਿਬਜ਼ਾਦੇ ਮੇਰੇ ਘਰੇ ਹਨ। ਮਾਤਾ ਜੀ ਕੋਤਵਾਲੀ ਮੁਗਲਾਂ ਨੇ ਹਮਲਾ ਕਰ ਦਿੱਤਾ, ਗ੍ਰਿਫਤਾਰ ਕਰਕੇ ਲੈ ਗਏ। ਉਹ ਤਾਂ ਚਾਹੁੰਦੇ ਹੀ ਸਨ ਕਿ ਗੁਰੂ ਸਾਹਿਬ ਜੀ ਦੇ ਪਰਿਵਾਰ ਨੂੰ ਖਤਮ ਕਰਨਾ ਚਾਹੁੰਦੇ ਸਨ, ਸਿੱਖਾਂ ਦਾ ਨਾਮੋ ਨਿਸ਼ਾਨ ਖਤਮ ਕਰਨਾ ਚਾਹੁੰਦੇ ਸਨ। ਉਹਨਾਂ ਨੇ ਇਹ ਪਰਵਾਹ ਨਹੀਂ ਕੀਤੀ ਕਿ ਬਿਰਧ ਮਾਤਾ ਜੀ ਹਨ, ਛੋਟੇ ਬੱਚੇ ਹਨ। ਉਹਨਾਂ ਨੇ ਆਪਣਾ ਕਹਿਰ ਜਾਰੀ ਰੱਖਿਆ, ਗ੍ਰਿਫਤਾਰ ਕਰਕੇ ਲੈ ਗਏ ਕੋਤਵਾਲੀ ਵਿੱਚ।
ਰਾਤ ਬੀਤੀ, ਕੁਛ ਪ੍ਰਸ਼ਾਦਾ ਪਾਣੀ ਨਹੀਂ ਛ- ਛਕਾਇਆ ਗਿਆ, ਕੁਛ ਨਹੀਂ ਕੀਤਾ, ਇੱਕ ਦੋਸ਼ੀਆਂ ਵਾਂਗ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ। ਉਪਰੰਤ ਦੂਸਰੇ ਦਿਨ ਮੋਰਿੰਡੇ ਤੋਂ ਸਰਹੰਦ ਦਾ ਸਫ਼ਰ ਤੈਅ ਹੋਇਆ। ਇਹ ਉਹ ਸਫ਼ਰ ਸੀ, ਲਗਭਗ ਵੀਹ ਕਿਲੋਮੀਟਰ ਦਾ ਸਫ਼ਰ। ਇਹ ਉਹ ਵਿਖੜਾ ਪੈਂਡਾ ਸੀ ਜਿਸ ਦੇ ਵਿੱਚ ਮਾਤਾ ਜੀ ਜਮਾਂ ਨਹੀਂ ਡੋਲੇ, ਸਾਹਿਬਜ਼ਾਦਿਆਂ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਲਈ ਪ੍ਰੇਰਣਾ ਦਿੰਦੇ ਰਹੇ। ਸਰਹੰਦ ਪਹੁੰਚੇ ਤਾਂ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਉਹ ਬੁਰਜ ਜਿੱਥੇ ਠੰਡ ਦਾ ਪੂਰਾ ਕਹਿਰ ਸੀ, ਜਿਸ ਦਾ ਕੋਈ ਵੜਦਾ ਨਹੀਂ ਸੀ, ਠੰਡੀਆਂ ਠਾਰ ਹਵਾਵਾਂ ਤਨ ਨੂੰ ਚੀਰਦੀਆਂ ਸਨ, ਉੱਥੇ ਰੱਖਿਆ ਗਿਆ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ। ਮਾਤਾ ਜੀ ਅਕਾਲ ਪੁਰਖ ਦਾ ਸ਼ੁਕਰ ਕਰਦੇ ਹੋਏ ਫਿਰ ਵੀ ਉੱਥੇ ਰਹੇ, ਆਪਣੇ ਬੱਚਿਆਂ ਨੂੰ, ਪੋਤਰਿਆਂ ਨੂੰ ਸਿੱਖਿਆ ਦਿੰਦੇ ਰਹੇ। ਮਾਤਾ ਜੀ ਤੋਂ ਪ੍ਰੇਰਣਾ ਲੈ ਕੇ ਜਦੋਂ ਵਜੀਦੇ ਦੀ ਕਚਹਿਰੀ ਵਿੱਚ ਪੇਸ਼ੀ ਹੋਈ, ਸਾਹਿਬਜ਼ਾਦਿਆਂ ਨੇ ਬਹੁਤ ਹੀ ਚੜ੍ਹਦੀ ਕਲਾ ਵਿੱਚ ਜਾ ਫਤਿਹ ਗਜਾਈ। ਉਹਨਾਂ ਨੇ ਬਹੁਤ ਲਾਲਚ ਦਿੱਤੇ, ਪਰ ਸਾਹਿਬਜ਼ਾਦੇ ਨਹੀਂ ਡੋਲੇ। ਜਦੋਂ ਵਾਪਸ ਆ ਕੇ ਮਾਤਾ ਜੀ ਨੂੰ ਦੱਸਿਆ ਤਾਂ ਮਾਤਾ ਜੀ ਨੇ ਉਹਨਾਂ ਨੂੰ ਉਹਨਾਂ ਤੇ ਖੁਸ਼ੀ ਕੀਤੀ, ਉਹਨਾਂ ਨੂੰ ਹੋਰ ਵੀ ਧਰਮ ਵਿੱਚ ਪਰਪੱਕ ਰਹਿਣ ਦੀ ਪ੍ਰੇਰਣਾ ਦਿੱਤੀ। ਇਸੇ ਤਰ੍ਹਾਂ ਬਾਰਾਂ ਪੋਹ ਨੂੰ ਦੂਸਰੇ ਦਿਨ ਫਿਰ ਪੇਸ਼ੀ ਹੋਈ। ਸਾਹਿਬਜ਼ਾਦਿਆਂ ਨੂੰ ਸਲਾਮ ਕਰਨ ਦੇ ਲਈ ਕਿਹਾ ਗਿਆ, ਪਰ ਸਾਹਿਬਜ਼ਾਦੇ ਚੜ੍ਹਦੀ ਕਲਾ ਵਿੱਚ ਰਹੇ। ਉਹਨਾਂ ਨੇ ਫਤਿਹ ਗਜਾਈ, ਸਾਰੇ ਲਾਲਚਾਂ ਨੂੰ ਠੁਕਰਾਇਆ। ਉਸ ਤੋਂ ਉਪਰੰਤ ਮਾਤਾ ਜੀ ਕੋਲ ਪਹੁੰਚੇ। ਦੋ ਤਿੰਨ ਦਿਨਾਂ ਦੇ ਬਾਅਦ ਉੱਥੇ ਹੀ ਇਹ ਉਹ ਸਫ਼ਰ ਸੀ, ਉਹ ਸ਼ਹਾਦਤ ਦਾ ਸਫ਼ਰ ਸੀ ਜੋ ਮਾਤਾ ਜੀ ਨੇ ਖੁਦ ਵੀ ਤੈਅ ਕੀਤਾ ਤੇ ਬੱਚਿਆਂ ਨੂੰ ਵੀ ਇੱਕ ਅਦੁੱਤੀ ਸ਼ਹਾਦਤ ਦੀ ਤਿਆਰੀ ਕੀਤੀ। ਬਾਕੀ ਦਾ ਇਤਿਹਾਸ ਕੱਲ੍ਹ ਨੂੰ ਵਿਚਾਰਾਂਗੇ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।